ਸਿੱਧੂ ਮੂਸੇਵਾਲੇ ਦੀ ਹਵੇਲੀ ਵਿੱਚ ਇੱਕ ਨਵੇਂ ਬੱਚੇ ਨੇ ਜਨਮ ਲਿਆ ਸਿੱਧੂ ਮੂਸੇਵਾਲੇ ਦੀ ਮਾਤਾ ਦੇ ਕੁੱਖੋਂ। ਤੇ ਅੰਦਰ ਦਾ ਕੀ ਮਾਹੌਲ ਹੈ ਸਾਰਾ ਦਿਖਾਵਾਂਗੇ ਤੇ ਉਸ ਬੱਚੇ ਦੇ ਜਿਹੜੇ ਦਰਸ਼ਨ ਵੀ ਕਰਾਵਾਂਗੇ, ਤੁਹਾਨੂੰ ਵਿਖਾਵਾਂਗੇ। ਪਹਿਲਾਂ ਤੁਸੀਂ ਸਿੱਧੂ ਮੂਸੇਵਾਲੇ ਬਾਈ ਦੀ ਜਿਹੜੀ ਹਵੇਲੀ ਵੇਖੋ, ਇਹ ਉਹੀ ਹਵੇਲੀ ਹੈ ਤਕਰੀਬਨ 2 ਸਾਲ ਤੋਂ ਜਿਹੜੀ ਸੁੰਨਸਾਨ ਪਈ ਆ, ਵੀ ਜਿਹੜੀਆਂ ਜਿੱਥੇ ਰੌਣਕਾਂ ਲੱਗਦੀਆਂ ਨੇ, ਹਾਂ ਲੋਕ ਆਉਂਦੇ ਆ, ਪਰ ਦੋਸਤੋ ਉਹ ਗੱਲ ਨਹੀਂ ਬਣੀ ਜੋ ਸਿੱਧੂ ਮੂਸੇਵਾਲੇ ਦੇ ਹੁੰਦੇ ਹੁੰਦੀ ਸੀ। ਤੇ ਪਹਿਲਾਂ ਤਾਂ ਇੱਧਰ ਦਾ ਬਾਜ਼ਾਰ ਦੇਖੋ, ਅੱਜ ਜਿਹੜੇ ਬਹੁਤ ਸਾਰੇ ਲੋਕ ਆਏ ਆ, ਕਿਉਂਕਿ ਸਿੱਧੂ ਮੂਸੇਵਾਲੇ ਦੀ ਮਾਤਾ ਨੇ ਜਿਹੜਾ ਬੱਚੇ ਨੂੰ ਜਨਮ ਦਿੱਤਾ ਹੈ। ਆਪਾਂ ਸਿੱਧੂ ਮੂਸੇਵਾਲੇ ਦਾ ਛੋਟਾ ਭਰਾ ਕਹਿ ਦਈਏ ਵੀ ਇਸ ਦੁਨੀਆ ਤੇ ਜਿਹੜਾ ਆਇਆ ਹੈਗਾ, ਤੇ ਪੁਲਿਸ ਦੀਆਂ ਗੱਡੀਆਂ ਦੀ ਚੌਕਸੀ ਵੀ ਪੂਰੀ ਆ। ਤੇ ਹੋਰ ਸਾਰੇ ਬਹੁਤ ਸਾਰੇ ਜਿਹੜੇ ਲੋਕ ਵੀ ਵੱਡੀ ਗਿਣਤੀ ਵਿੱਚ ਅੱਜ ਮੂਸੇ ਪਹੁੰਚੇ ਨੇ। ਤੇ ਆਜੋ ਹਵੇਲੀ ਦੇ ਅੰਦਰ ਚੱਲਦੇ ਆਂ ਤੇ ਅੰਦਰ ਦਾ ਮਾਹੌਲ ਜਿਹੜਾ ਤੁਹਾਨੂੰ ਵਿਖਾਉਂਦੇ ਆ। ਪਹਿਲਾਂ ਇਹ ਦੇਖੋ, ਐਤਵਾਰ ਦਾ ਦਿਨ ਹੈ ਤੇ ਐਤਵਾਰ ਨੂੰ ਸਿੱਧੂ ਮੂਸੇਵਾਲੇ ਦੇ ਮਾਤਾ ਪਿਤਾ ਵੱਲੋਂ ਵੀ ਜਿਹੜੀਆਂ ਇੱਥੇ ਸਪੀਚਾਂ ਦਿੱਤੀਆਂ ਜਾਂਦੀਆਂ ਨੇ ਸਿੱਧੂ ਨੂੰ ਲੈ ਕੇ। ਅੱਜ ਤਕਰੀਬਨ ਅੱਜ ਤੋਂ 1.5-2 ਸਾਲ ਪਹਿਲਾਂ ਕਹਿ ਦਈਏ ਬਾਈ ਸਿੱਧੂ ਮੂਸੇਵਾਲੇ ਨੂੰ ਗੋਲੀਆਂ ਦੇ ਨਾਲ ਜਵਾਹਰਕੇ ਪਿੰਡ ਵਿੱਚ ਭੁੰਨਿਆ ਗਿਆ ਸੀ। ਉਸ ਤੋਂ ਬਾਅਦ ਜਿਹੜਾ ਇੱਕ ਮਾਂ-ਬਾਪ ਨੂੰ ਵੱਡਾ ਸਦਮਾ ਲੱਗਿਆ ਸੀਗਾ, ਕਿਉਂਕਿ ਜਵਾਨ ਪੁੱਤ ਦੁਨੀਆ ਤੋਂ ਤੁਰ ਗਿਆ ਸੀ। ਦੋਸਤੋ, ਉਹ ਜਿਹੜੀ ਕੁੱਖ ਇੱਕ ਵਾਰ ਫਿਰ ਉਸ ਮਾਤਾ ਦੀ ਹਰੀ ਹੋਈ ਹੈ। ਖੁਸ਼ੀਆਂ ਆਈਆਂ ਨੇ, ਸਿੱਧੂ ਮੂਸੇਵਾਲੇ ਦੇ ਫੈਨਸ ਦੀਆਂ ਦੁਆਵਾਂ ਲਾ ਲਓ, ਲੋਕਾਂ ਦੀਆਂ ਦੁਆਵਾਂ ਲਾ ਲਓ, ਪਰ ਬਹੁਤ ਸਾਰੀਆਂ ਖੁਸ਼ੀਆਂ ਅੱਜ ਇਸ ਹਵੇਲੀ ਵਿੱਚ ਆਈਆਂ ਨੇ। ਸਿੱਧੂ ਮੂਸੇਵਾਲੇ ਦੀ ਮਾਤਾ ਨੇ ਇੱਕ ਛੋਟੇ ਜਿਹੇ ਬੱਚੇ ਨੂੰ ਜਿਹੜਾ ਜਨਮ ਦਿੱਤਾ ਹੈ ਨਾ। ਤਾਂ ਇੱਧਰ ਆਜੋ ਤੁਹਾਨੂੰ ਵਿਖਾਵਾਂਗੇ, ਉੱਧਰ ਜਾ ਕੇ ਵਿਖਾਵਾਂਗੇ ਕੀ ਮਾਹੌਲ ਹੈ ਉੱਧਰਲੇ ਪਾਸੇ। ਅੱਜ ਵੀ ਉਸੇ ਤਰ੍ਹਾਂ ਬਾਈ ਸਿੱਧੂ ਮੂਸੇਵਾਲੇ ਦੇ ਸਾਧਨ ਉਸੇ ਤਰ੍ਹਾਂ ਜਿਹੜੇ ਖੜੇ ਨੇਗੇ। ਤੇ ਹਵੇਲੀ ਦਾ ਮਾਹੌਲ ਦੇਖ ਲਓ ਇੱਕ ਵਾਰ ਫਿਰ ਜਿਹੜਾ ਆਪਾਂ ਤੁਹਾਨੂੰ ਵਿਖਾ ਰਹੇ ਹਾਂਗੇ। ਸਾਹਮਣੇ ਬਾਈ ਦੀ ਹਵੇਲੀ ਆ ਤੇ ਪਤਾ ਕਰਿਆ ਸੀ ਬਾਈ ਸਿੱਧੂ ਮੂਸੇਵਾਲੇ ਦੇ ਪਿਤਾ ਜੀ ਜਿਹੜੇ ਬਠਿੰਡੇ ਨੇ, ਕਿਉਂਕਿ ਸਿੱਧੂ ਮੂਸੇਵਾਲੇ ਦੀ ਮਾਤਾ ਜੀ ਨੇ ਜਿਹੜਾ ਜਨਮ ਦਿੱਤਾ ਬੱਚੇ ਨੂੰ ਉਹ ਬਠਿੰਡੇ ਵਿਖੇ ਦਿੱਤਾ। ਤੇ ਇੱਕ ਸੋਸ਼ਲ ਮੀਡੀਆ ਤੇ ਕਹਿ ਦਈਏ ਆਪਾਂ ਵੀ ਜਿਹੜੀ ਇੱਕ ਪੋਸਟ ਸਾਂਝੀ ਕੀਤੀ ਹੈ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਲਿਖ ਕੇ ਵੀ ਤੁਹਾਡੇ ਸਾਰਿਆਂ ਦੀਆਂ ਅਸੀਸਾਂ ਕਰਕੇ ਇੱਕ ਵਾਰ ਫੇਰ ਮੈਂ ਜਿਹੜਾ ਬਾਪ ਬਣਿਆ, ਸਿੱਧੂ ਮੂਸੇਵਾਲੇ ਦੀ ਮਾਤਾ ਨੇ ਜਿਹੜਾ ਇੱਕ ਬੱਚੇ ਨੂੰ ਜਨਮ ਦਿੱਤਾ। ਤੇ ਇੱਧਰ ਦੇਖੋ ਦੋਸਤੋ, ਮਾਹੌਲ ਹੈ ਜਿਹੜਾ ਆਪਾਂ ਕਹਿ ਦਈਏ ਖੁਸ਼ੀ ਦਾ ਮਾਹੌਲ ਹੈ, ਗਾਣੇ ਚੱਲ ਰਹੇ ਨੇ ਹਵੇਲੀ ਦੇ ਵਿੱਚ। ਹਮੇਸ਼ਾ ਵਿਰਲਾਪ ਹੁੰਦੇ ਸੀ, ਲੋਕ ਰੋਂਦੇ ਸੀ, ਪਰ ਅੱਜ ਜਿਹੜਾ ਇਸ ਹਵੇਲੀ ਵਿੱਚ ਖੁਸ਼ੀ ਆਈ ਹੈ ਇੱਕ, ਹੈ ਨਾ, ਸਿੱਧੂ ਮੂਸੇਵਾਲਾ ਛੋਟਾ ਭਰਾ ਜਿਹੜਾ ਇਸ ਦੁਨੀਆ ਤੇ ਆਇਆ। ਤੇ ਆਹ ਦੇਖੋ ਤੁਸੀਂ ਬਾਈ ਸਿੱਧੂ ਮੂਸੇਵਾਲੇ ਦੇ ਬੁੱਤ ਤੇ ਉਸੇ ਤਰ੍ਹਾਂ ਇਸ ਕਮਰੇ ਵਿੱਚ ਖੜੇ ਨੇਗੇ। ਤੇ ਆਜੋ ਦੂਜੇ ਪਾਸੋਂ ਦਿਖਾਉਂਦੇ ਆ ਤੁਹਾਨੂੰ। ਇੱਧਰਲੇ ਪਾਸੇ ਦੇਖੋ ਬਾਈ ਸਿੱਧੂ ਮੂਸੇਵਾਲੇ ਦੇ ਸਾਧਨ ਖੜੇ ਨੇ ਤੇ ਉਹ ਗੱਡੀ ਵੀ ਦਿਖਾਵਾਂਗੇ ਜਿਹਦੇ ਵਿੱਚ ਬਾਈ ਸਿੱਧੂ ਮੂਸੇਵਾਲੇ ਨੂੰ ਮਾਰਿਆ ਗਿਆ ਸੀਗਾ। ਤੇ ਇੱਧਰ ਸਾਰੇ ਹੈ ਕੋਈ ਹੋਰ 911 ਬਾਈ ਦਾ ਤੇ ਹੋਰ ਜਿੰਨੇ ਵੀ ਟਰੈਕਟਰ ਨੇ, ਸੰਦ ਨੇ, ਬਾਈ ਸਿੱਧੂ ਮੂਸੇਵਾਲਾ ਖੁਦ ਜਿਹੜਾ ਆਪਣੇ ਹੱਥੀਂ ਚਲਾਉਂਦਾ ਹੁੰਦਾ ਸੀਗਾ। ਤੇ ਇੱਧਰ ਹਵੇਲੀ ਆ ਤੇ ਉੱਧਰ ਪਾਸੇ ਜਿਹੜਾ ਗੇਟ ਹਵੇਲੀ ਦਾ ਬੰਦ ਹੈ, ਕਿਉਂਕਿ ਘਰ ਦਾ ਕੋਈ ਵੀ ਜੀ ਜਿਹੜਾ ਉਹ ਘਰੇ ਨਹੀਂ ਹੈਗਾ, ਉਹ ਬਠਿੰਡੇ ਹੈਗਾ, ਹਸਪਤਾਲ ਦੇ ਵਿੱਚ ਨੇ। ਉੱਥੇ ਜਿਹੜਾ ਸਿੱਧੂ ਮੂਸੇਵਾਲੇ ਦੀ ਮਾਤਾ ਨੇ ਇੱਕ ਬੱਚੇ ਨੂੰ ਜਿਹੜਾ ਜਨਮ ਦਿੱਤਾ। ਤੇ ਇੱਧਰ ਦੇਖੋ, ਅੱਜ ਤੁਹਾਨੂੰ ਥਾਰ ਦਿਖਾਉਂਦੇ ਆ ਬਾਈ ਸਿੱਧੂ ਦੀ। ਇਹ ਬਾਈ ਸਿੱਧੂ ਮੂਸੇਵਾਲੇ ਦੀ ਥਾਰ ਹੈ। ਇਸ ਵਿੱਚ ਬਾਈ ਨੂੰ ਮਾਰਿਆ ਗਿਆ ਸੀ ਜਵਾਹਰਕੇ ਪਿੰਡ 29 ਮਈ ਨੂੰ ਤੇ 2 ਸਾਲ ਹੋਣ ਵਾਲੇ ਨੇ, ਤਕਰੀਬਨ 1 ਮਹੀਨਾ ਹੀ ਰਹਿ ਗਿਆ ਆਪਾਂ ਕਹਿ ਦਈਏ ਵੀ ਇਸ ਥਾਂ ਤੇ ਜਿਹੜਾ ਬਾਈ ਸਿੱਧੂ ਮੂਸੇਵਾਲੇ ਨੂੰ, ਇਸ ਥਾਰ ਦੇ ਵਿੱਚ ਬਾਈ ਸਿੱਧੂ ਮੂਸੇਵਾਲੇ ਨੂੰ ਮਾਰਿਆ ਗਿਆ ਸੀਗਾ। ਉਸ ਤੋਂ ਬਾਅਦ ਉਹ ਇਹ ਜਿਹੜੀ ਥਾਰ ਹੈ ਇਸੇ ਤਰ੍ਹਾਂ
100% ਪੱਕੀ ਸਲਾਹ, ਪੱਕਾ ਕੰਮ।
ਸਮੱਸਿਆ ਕੋਈ ਵੀ ਹੋਵੇ, love marriage, breakup solution.
Phone ਕਰੋ, ਸਮਾਧਾਨ ਪਾਓ।
ਲੱਕੀ ਨੰਬਰ।
ਬਲੈਕਲਿਸਟ।
ਆਪਣਾ ਪਿਆਰ ਵਾਪਸ ਪਾਓ।
ਨੌਕਰੀ, ਕਾਰੋਬਾਰ।
ਪਤੀ ਪਤਨੀ ਚ ਝਗੜਾ।
ਸੌਂਕਣ ਦੁਸ਼ਮਣ ਤੋਂ ਛੁਟਕਾਰਾ।
ਖੋਇਆ ਪਿਆਰ ਵਾਪਸ ਪਾਉਣਾ।
ਜਾਦੂ ਟੋਣਾ, ਕੀਤਾ ਕਰਾਇਆ, ਵਿਦੇਸ਼ ਯਾਤਰਾ, ਵਸ਼ੀਕਰਨ ਤੇ ਮੁੱਠ ਕਰਨ ਦੇ ਸਪੈਸ਼ਲਿਸਟ, ਹਰ ਜਗ੍ਹਾ ਤੋਂ ਨਿਰਾਸ਼ ਮੇਰੇ ਭੈਣ ਭਰਾ।
ਇੱਕ ਵਾਰੀ ਜ਼ਰੂਰ ਸੰਪਰਕ ਕਰੋ।
ਗੁਰੂ ਸਮਰਾਟ ਜੀ, 82848 41717।